ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਦਾਂ ਲੜਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿਹਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ-ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ-ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ-ਬਾਪ ਦਾ ਖਿਆਲ ਰੱਖੋ ਤੁਸੀਂ।
ਹੌਸਲਾ, ਹੌਸਲਾ ਮਨੀ, ਹੌਸਲਾ, ਹੌਸਲਾ।
ਉਹਨਾਂ ਨੂੰ ਕਦੀ ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ।
ਹਾਂ, ਮੇਰਾ ਪੁੱਤ ਜਿਗਰਾ ਵਾਲਾ।
ਮੌਲਵੀ ਸਾਹਿਬ, ਮੌਲਵੀ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ-ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੇ। ਜਿਹਨੇ ਆਪਣੇ ਮਾਂ-ਬਾਪ ਨੂੰ ਜਿਹਨੇ ਆਪਣੇ ਮਾਂ-ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆ ਸਾਡਾ, ਜਿਹਨੇ ਸਾਨੂੰ ਜੰਮਿਆ। ਤੁਸੀਂ ਇੰਨੀ ਇੱਜ਼ਤ ਕਰਦੇ ਹੋ, ਪੋਡਕਾਸਟਾਂ ਦੇਖਦੇ ਹੋ, ਇੰਨਾ ਕੁਝ ਦੇਖਦੇ ਆ ਵੀ ਖਾਨ ਸਾਬ੍ਹ ਆਹ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਤੁਸੀਂ ਪਾਠ ਕੀਤਾ, ਉਹ ਕੀਤਾ ਹੈ।
ਮਿੱਟੀ ਪਾਉਂਦੀ ਭਾਜੀ।
ਉਹ ਕੇਤ ਇਹਨਾਂ ਦਾ ਦੱਸਿਆ ਇੱਕ ਉਹ ਪਈ ਆ ਮਾਂ ਮੇਰੀ, ਉਹ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ ਦੇ ਨਾਲ। ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ, ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਸਾਨੂੰ ਪਤਾ ਸੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ। ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ, ਕਦੀ ਵੀ ਅਣਗਹਿਲੀ ਨਾ ਕਰਿਓ ਮੇਰਾ ਭਰਾ ਜਿੰਨੇ ਵੀ ਆ। ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਦਾਂ ਲੜਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿਹਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ-ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ-ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ-ਬਾਪ ਦਾ ਖਿਆਲ ਰੱਖੋ ਤੁਸੀਂ।
ਹੌਸਲਾ, ਹੌਸਲਾ ਮਨੀ, ਹੌਸਲਾ, ਹੌਸਲਾ।
ਉਹਨਾਂ ਨੂੰ ਕਦੀ ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ।
ਹਾਂ, ਮੇਰਾ ਪੁੱਤ ਜਿਗਰਾ ਵਾਲਾ।
ਮੌਲਵੀ ਸਾਹਿਬ, ਮੌਲਵੀ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ-ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੇ। ਜਿਹਨੇ ਆਪਣੇ ਮਾਂ-ਬਾਪ ਨੂੰ ਜਿਹਨੇ ਆਪਣੇ ਮਾਂ-ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆ ਸਾਡਾ, ਜਿਹਨੇ ਸਾਨੂੰ ਜੰਮਿਆ।
ਤੁਸੀਂ ਇੰਨੀ ਇੱਜ਼ਤ ਕਰਦੇ ਹੋ, ਪੋਡਕਾਸਟਾਂ ਦੇਖਦੇ ਹੋ, ਇੰਨਾ ਕੁਝ ਦੇਖਦੇ ਆ ਵੀ ਖਾਨ ਸਾਬ੍ਹ ਆਹ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਤੁਸੀਂ ਪਾਠ ਕੀਤਾ, ਉਹ ਕੀਤਾ ਹੈ, ਉਹ ਕੇਤ ਇਹਨਾਂ ਦਾ ਦੱਸਿਆ ਇੱਕ ਉਹ ਪਈ ਆ ਮਾਂ ਮੇਰੀ, ਉਹ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ ਦੇ ਨਾਲ। ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ, ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਸਾਨੂੰ ਪਤਾ ਸੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ, ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ ਕਦੀ ਵੀ। ਅਣਗਹਿਲੀ ਨਾ ਕਰਿਓ ਮੇਰਾ ਭਰਾ ਜਿੰਨੇ ਵੀ ਆ।